ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ। ਮੋਹਿ ਦੁਹਾਗਨ ਆਪ ਸੀਗਾਰੀ, ਰੂਪ ਰੰਗ ਦੇ ਨਾਮ ਸਵਾਰੀ। ਮਿਟਿਓ ਦੁਖ ਅਰ ਸਗਲ ਸੰਤਾਪ, ਗੁਰ ਹੋਏ ਮੇਰੇ ਮਾਈ ਬਾਪ। ਸਖੀ ਸਹੇਰੀ ਮੇਰਾ ਗ੍ਰਸਤ ਆਨੰਦ, ਕਰ ਕਿਰਪਾ ਭੇਟੇ ਮੋਹਿ ਕੰਤ। ਰਹਾਉ। ਤਪਤ ਬੁਝੀ ਪੂਰਨ ਸਭ ਆਸਾ, ਮਿਟੇ ਅੰਧੇਰ ਭਏ ਪਰਗਾਸਾ। ਅਨਹਦ ਸ਼ਬਦ ਅਚਰਜ ਬਿਸਮਾਦ, ਗੁਰ ਪੂਰਾ ਪੂਰਾ ਪ੍ਰਸਾਦ। ਜਾ ਕਉ ਪ੍ਰਗਟ ਭਏ ਗੋਪਾਲ, ਤਾ ਕੈ ਦਰਸ਼ਨ ਸਦਾ ਨਿਹਾਲ। ਸਰਬ ਗੁਣਾ ਤਾ ਕੈ ਬਹੁਤ ਨਿਧਾਨ। ਸਰਬ ਗੁਣਾ ਇੱਥੇ ਵਿਸਰਾਮ ਹੈ। ਤਾ ਕੈ ਬਹੁਤ ਨਿਧਾਨ। ਜਾ ਕਉ ਸਤਿਗੁਰ ਦੀਓ ਨਾਮ, ਜਾ ਕਉ ਭੇਟਿਓ ਠਾਕੁਰ ਆਪਣਾ। ਮਨ ਤਨ ਸੀਤਲ ਹਰ ਹਰ ਜਪਨਾ। ਕਹੋ ਨਾਨਕ ਜੋ ਜਾਨ ਪ੍ਰਭ ਭਾਏ, ਤਾ ਕੀ ਰੇਨ ਬਿਰਲਾ ਕੋ ਪਾਏ।
ਭੈਰੋ ਮਹੱਲਾ ਪੰਜਵਾ। ਚਿਤਵਤ ਪਾਪ ਨਾ ਆਲਕ ਆਵੈ।
ਚਿਤਵਤ ਪਾਪ ਤੇ ਵਿਸਰਾਮ ਲਾਉਣਾ ਹੈ। ਨਾ ਆਲਕ ਆਵੈ।
ਬੇਸੁਆ ਭਜਤ ਕਿਛ ਨਹਿ ਸਰਮਾਵੈ।
ਬੇਸਵਾ ਭਜਤ ਕਿਛ ਨਹਿ ਸਰਮਾਵੈ।
ਸਾਰੂ ਦਿਨਸ ਮਜੂਰੀ ਕਰੈ, ਹਰ ਸਿਮਰਨ ਕੀ ਵੇਲਾ ਬੱਜਰ ਸਿਰ ਪਰੈ।
ਹਾਂਜੀ, ਵੇਲਾ ਪਦ ਤੇ ਵਿਸਰਾਮ ਲਾਉਣਾ ਹੈ। ਹਰ ਸਿਮਰਨ ਕੀ ਵੇਲਾ ਬੱਜਰ ਸਿਰ ਪਰੈ।
ਮਾਇਆ ਲਗ ਭੂਲੋ ਸੰਸਾਰ।
ਮਾਇਆ ਲਗ ਭੂਲੋ ਸੰਸਾਰ।
ਆਪ ਭੁਲਾਇਆ ਭੁਲਾਵਣ ਹਾਰੈ, ਰਾਚ ਰਹਿਆ ਬਿਰਥਾ ਬਿਵਹਾਰ। ਰਹਾਉ। ਪੇਖਤ ਮਾਇਆ ਰੰਗ ਬਿਹਾਏ।
ਪੇਖਤ ਪਦ ਤੇ ਵਿਸਰਾਮ ਲਾਉਣਾ ਹੈ। ਪੇਖਤ ਮਾਇਆ ਰੰਗ ਬਿਹਾਇ।
ਗੜਬੜ ਕਰੈ ਕੌਡੀ ਰੰਗ ਲਾਏ।
ਗੜਬੜ ਇਕੱਠਾ ਹੀ, ਗੜਬੜ ਕਰੈ ਕੌਡੀ ਰੰਗ ਲਾਏ।
ਅੰਧ ਬਿਹਾਰ ਬੰਦ ਮਨ ਧਾਵੈ।
ਅੰਧ ਵਿਵਹਾਰ ਇਥੇ ਵਿਸਰਾਮ ਹੈ। ਬੰਦ ਮਨ ਧਾਵੈ।
ਕਰਣੈ ਹਾਰ ਨ ਜੀ ਮਹਿ ਆਵੈ।
ਕਰਣੈ ਹਾਰ ਪਦ ਤੇ ਵਿਸਰਾਮ ਹੈ।
ਕਰਤ ਕਰਤ ਇਵ ਹੀ ਦੁਖ ਪਾਇਆ, ਪੂਰਨ ਹੋਤ ਨ ਕਾਰਜ ਮਾਇਆ।
ਪੂਰਨ ਹੋਤ ਨਾ ਕਾਰਜ ਮਾਇਆ।
ਕਾਮ ਕ੍ਰੋਧ ਲੋਭ ਮਨ ਲੀਨਾ, ਤੜਫ ਮੂਆ ਜੋ ਜਲ ਬਿਨ ਮੀਨਾ। ਜਿਸ ਕੇ ਰਾਖੇ ਹੋਏ ਹਰ ਆਪ, ਹਰ ਹਰ ਨਾਮ ਸਦਾ ਜਪ ਜਾਪ। ਸਾਧ ਸੰਗ ਹਰ ਕੇ ਗੁਣ ਗਾਇਆ, ਨਾਨਕ ਸਤਿਗੁਰ ਪੂਰਾ ਪਾਇਆ।
ਭੈਰੋ ਮਹੱਲਾ ਪੰਜਵਾ। ਆਪਣੀ ਦਇਆ ਕਰੇ ਸੋ ਪਾਏ, ਹਰ ਕਾ ਨਾਮ ਮਨ ਵਸਾਏ। ਸਾਚ ਸ਼ਬਦ ਹਿਰਦੇ ਮਨ ਮਾਹਿ, ਜਨਮ ਜਨਮ ਕੇ ਕਿਲ ਵਿਖ ਜਾਹਿ। RAM ਨਾਮ ਜੀਅ ਕੋ ਆਧਾਰ। ਗੁਰ ਪ੍ਰਸਾਦ ਜਪੋ ਨਿਤ ਭਾਈ, ਤਾਰ ਲਏ ਸਾਗਰ ਸੰਸਾਰ। ਰਹਾਉ। ਜਿਨ ਕਉ ਲਿਖਿਆ ਹਰ ਏਹੁ ਨਿਧਾਨ, ਸੇ ਜਨ ਦਰਗਹਿ ਪਾਵਹਿ ਮਾਨ। ਸੂਖ ਸਹਿਜ ਆਨੰਦ ਗੁਣ ਗਾਉ।
ਆਨੰਦ ਪਦ ਤੇ ਵਿਸਰਾਮ ਲਾ ਦੋ। ਸੂਖ ਸਹਿਜ ਆਨੰਦ ਗੁਣ ਗਾਉ।
ਸੂਖ ਸਹਿਜ ਆਨੰਦ ਗੁਣ ਗਾਉ। ਆਗੈ ਮਿਲੈ ਨਿਥਾਵੈ ਥਾਉ। ਆਗੈ ਮਿਲੈ ਨਿਥਾਵੇ ਥਾਉ।
ਨਿਥਾਵੇ ਲਾਨ ਵਾਲਾ।
ਜੁਗਹਿ ਜੁਗੰਤਰ ਇਹੋ ਤਤ ਸਾਰ।
ਜੁਗਹਿ ਜੁਗੰਤਰ, ਇੱਥੇ ਵਿਸਰਾਮ ਹੈ। ਇਹੋ ਤਤ ਸਾਰ।
ਹਰ ਸਿਮਰਨ ਸਾਚਾ ਵਿਚਾਰ। ਜਿਸ ਲੜ ਲਾਇ ਲਏ ਸੋ ਲਾਗੈ।
ਹਾਂ, ਜਿਸ ਲੜ ਲਾਇ ਲਏ, ਇੱਥੇ ਵਿਸਰਾਮ, ਸੋ ਲਾਗੈ।
ਜਨਮ ਜਨਮ ਕਾ ਸੋਇਆ ਜਾਗੈ। ਤੇਰੇ ਭਗਤ ਭਗਤਨ ਕਾ ਆਪ, ਆਪਣੀ ਮਹਿਮਾ ਆਪੇ ਜਾਪ। ਜੀਅ ਜੰਤ ਸਭ ਤੇਰਾ ਹਾਥ, ਨਾਨਕ ਕੇ ਪ੍ਰਭ ਸਦ ਹੀ ਸਾਥ।
ਭੈਰਵ ਮਹੱਲਾ ਪੰਜਵਾ। ਨਾਮ ਹਮਾਰੈ ਅੰਤਰਜਾਮੀ, ਨਾਮ ਹਮਾਰੈ ਆਵੈ ਕਾਮੀ। ਰੋਮ ਰੋਮ ਰਵਿਆ ਹਰ ਨਾਮ, ਗੁਰ ਪੂਰੈ।
ਸਤਿਗੁਰ ਪੂਰੈ।
ਸਤਿਗੁਰ ਪੂਰੈ ਕੀਨੋ ਦਾਨ। ਨਾਮ ਰਤਨ ਮੇਰੇ ਭੰਡਾਰ, ਅਗਮ ਅਮੋਲਾ ਅਪਰ ਅਪਾਰ। ਰਹਾਉ। ਨਾਮ ਹਮਾਰੈ ਨਿਹਚਲ ਧਨੀ, ਨਾਮ ਕੀ ਮਹਿਮਾ ਸਭ ਮਹਿ ਬਨੀ। ਨਾਮ ਹਮਾਰੈ ਪੂਰਾ ਸਾਹੁ, ਨਾਮ ਹਮਾਰੈ ਬੇਪਰਵਾਹ। ਨਾਮ ਹਮਾਰੈ ਭੋਜਨ ਭਾਉ, ਨਾਮ ਹਮਾਰੈ ਮਨ ਕਾ ਸੁਆਉ। ਨਾਮ ਨ ਵਿਸਰੈ ਸੰਤ ਪ੍ਰਸਾਦ, ਨਾਮ ਲੈਤ ਅਨਹਦ ਪੂਰੇ ਨਾਦ। ਪ੍ਰਭ ਕਿਰਪਾ ਤੇ ਨਾਮ ਨਉ ਨਿਧ ਪਾਈ, ਗੁਰ ਕਿਰਪਾ ਤੇ ਨਾਮ ਸਿਉ ਬਣ ਆਈ। ਧਨਵੰਤੇ ਸੇਈ ਪ੍ਰਧਾਨ।
ਧਨਵੰਤੇ ਸੇਈ।
ਧਨਵੰਤੇ ਸੇਈ ਪ੍ਰਧਾਨ, ਨਾਨਕ ਜਾ ਕੈ ਨਾਮ ਨਿਧਾਨ।
ਭੈਰੋ ਮਹੱਲਾ ਪੰਜਵਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰੇ ਜੀਅ ਪ੍ਰਾਨ ਸੁਖ ਦਾਤਾ। ਤੂੰ ਮੇਰੇ ਜੀਅ ਪ੍ਰਾਨ, ਇੱਥੇ ਵਿਸਰਾਮ ਲਾਉਣਾ ਹੈ, ਸੁਖ ਦਾਤਾ। ਤੂੰ ਮੇਰਾ ਠਾਕੁਰ, ਹਉ ਦਾਸ ਤੇਰਾ, ਤੁਝ ਬਿਨ ਅਵਰ ਨਹੀਂ ਕੋ ਮੇਰਾ। ਕਰ ਕਿਰਪਾ ਕਰਹੁ ਪ੍ਰਭ ਦਾਤ, ਤੁਮਰੀ ਉਸਤਤ ਕਰੋ ਦਿਨ ਰਾਤ। ਰਹਾਉ। ਹਮ ਤੇਰੇ ਜੰਤ, ਤੂੰ ਬਜਾਵਨ ਹਾਰਾ, ਹਮ ਤੇਰੇ ਭਿਖਾਰੀ, ਦਾਨ ਦੇਹ ਦਾਤਾਰਾ। ਤਉ ਪ੍ਰਸਾਦ ਰੰਗ ਰਸ ਮਾਣੇ, ਘਟ ਘਟ ਅੰਤਰ ਤੁਮਹਿ ਸਮਾਣੇ। ਤੁਮਰੀ ਕਿਰਪਾ ਤੇ ਜਪੀਐ ਨਾਉ, ਸਾਧ ਸੰਗ ਤੁਮਰੇ ਗੁਣ ਗਾਓ। ਤੁਮਰੀ ਦਇਆ ਤੇ ਹੋਏ ਦਰਦ ਬਿਨਾਸ਼, ਤੁਮਰੀ ਮਾਇਆ ਤੇ ਕਮਲ ਬਿਗਾਸ। ਹਉ ਬਲਿਹਾਰ ਜਾਉ ਗੁਰਦੇਵ, ਸਫਲ ਦਰਸ਼ਨ ਜਾ ਕੀ ਨਿਰਮਲ ਸੇਵ। ਦਇਆ ਕਰੋ ਠਾਕੁਰ ਪ੍ਰਭ ਮੇਰੇ, ਗੁਣ ਗਾਵੈ ਨਾਨਕ ਨਿਤ ਤੇਰੇ।
ਭੈਰੋ ਮਹੱਲਾ ਪੰਜਵਾ। ਸਭ ਤੇ ਊਚ ਜਾ ਕਾ ਦਰਬਾਰ, ਸਦਾ ਸਦਾ ਤਾ ਕੋ ਜੋਹਾਰ। ਊਚੇ ਤੇ ਊਚਾ ਜਾ ਕਾ ਥਾਨ, ਕੋਟ ਅਗਾ ਮਿਟਹਿ ਹਰ ਨਾਮ।
ਕੋਠ ਨਹੀਂ ਹੈ, ਕੋਟ ਅਗਾ ਮਿਟਹਿ, ਇੱਥੇ ਵਿਸਰਾਮ ਲਾਉਣਾ ਹੈ।
ਕੋਟ।
ਹਰ ਨਾਮ।
ਤਿਸ ਸਰਣਾਈ ਸਦਾ ਸੁਖ ਹੋਏ, ਕਰ ਕਿਰਪਾ ਜਾ ਕੋ ਮੇਲੈ ਸੋਏ। ਰਹਾਉ। ਜਾ ਕੇ ਕਰਤਬ ਲਖੇ ਨਾ ਜਾਹੇ।
ਇਹ ਕਰਤੱਵ ਹੀ ਬੋਲਣਾ, ਕਰਤੱਬ ਨਹੀਂ ਕਹਿਣਾ। ਜਾ ਕੇ ਕਰਤੱਬ ਲਖੇ ਨਾ ਜਾਹੇ।
ਜਾ ਕਾ ਪ੍ਰਵਾਸਾ ਸਭ ਘਟ ਮਾਹੇ। ਪ੍ਰਗਟ ਭਇਆ ਸਾਧੂ ਕੈ ਸੰਗ, ਭਗਤ ਅਰਾਧੈ।
ਸਾਧੂ ਕਹੀ ਜੰਨਾ, ਇੱਥੇ ਦੱਦਾ ਲਾਈ ਜੰਨਾ, ਜਿੱਥੇ ਗੱਗਾ ਹੈਗਾ ਉੱਥੇ ਘੱਗਾ ਸੰਗ ਕਹੀ ਜੰਨਾ। ਇਹ ਧਿਆਨ ਨਾਲ ਬੋਲਣਾ ਹੈ। ਪ੍ਰਗਟ ਭਇਆ ਸਾਧੂ ਕੈ ਸੰਗ, ਗੱਗੇ ਨਾਲ।
ਪ੍ਰਗਟ ਭਇਆ ਸਾਧੂ ਕੈ ਸੰਗ, ਭਗਤ ਅਰਾਧੈ ਅਣਦਿਨ ਰੰਗ। ਦੇਦੇ ਤੋਟ ਨਹੀਂ ਭੰਡਾਰ।
ਦੇਦੇ ਪਦ ਤੇ ਵਿਸਰਾਮ ਹੈ। ਦੇਦੇ ਤੋਟ ਨਹੀਂ ਭੰਡਾਰ।
ਖਿਨ ਮਹਿ ਥਾਪ ਉਥਾਪਨ ਹਾਰ, ਜਾ ਕਾ ਹੁਕਮ ਨ ਮੇਟੈ ਕੋਏ। ਸਿਰ ਪਾਤ ਸਾਹਾ ਸਾਚਾ ਸੋਏ, ਜਿਸ ਕੀ ਓਟ ਤਿਸੈ ਕੀ ਆਸਾ। ਦੁਖ ਸੁਖ ਹਮਰਾ ਤਿਸ ਹੀ ਪਾਸਾ। ਰਾਖ ਲੀਨੋ ਸਭ ਜਨ ਕਾ ਪੜਦਾ, ਨਾਨਕ ਤਿਸ ਕੀ ਉਸਤਤ ਕਰਦਾ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।